ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ punjab, ਔਰ ਗੋਗੀ ਸਾਹਿਬ ਐਮਐਲਏ ਵੈਸਟ ਤੋਂ ਦੇ ਕਰ ਕਮਲਾਂ ਦੇ ਨਾਲ 650 ਕਰੋੜ ਰੁਪਏ ਦਾ ਬੁੱਢਾ ਦਰਿਆ ਸਾਫ਼ ਕਰਨ ਦਾ ਨੀਂਹ ਪੱਥਰ ਰੱਖਿਆ ਗਿਆ। ਨੀਂਹ ਪੱਥਰ ਆਪਣੇ ਹੱਥੀਂ ਲਾਇਆ, ਆਪ ਹੀ ਛੈਣੀ ਹਥੌੜੇ ਦੇ ਨਾਲ ਤੋੜਨਾ ਪਿਆ। ਮੈਂ ਉਹਨਾਂ ਨੂੰ, ਉਹਨਾਂ ਦੇ ਸਾਹਸੀ ਕਦਮ ਨੂੰ ਬਹੁਤ ਐਪਰੀਸ਼ੀਏਟ ਕਰਦਾ ਔਰ ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਐਸੇ ਜਿੰਨੇ ਵੀ ਨੀਂਹ ਪੱਥਰ ਲੁਧਿਆਣੇ punjab ਦੇ ਵਿੱਚ ਲੱਗੇ ਨੇ, ਔਰ ਉਹਨਾਂ ਦੇ ਨਾਲ ਨਾਲ ਬਾਕੀ ਸਾਰੇ ਐਮਐਲਏ ਨੂੰ ਵੀ ਅਪੀਲ ਕਰਦਾ ਕਿ ਆਪਣੀ ਮਰੀ ਹੋਈ ਜ਼ਮੀਰ ਜਿਹੜੀ ਹੈ ਉਹਨੂੰ ਜਗਾਓ। ਕੱਲ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਜੀ ਨੇ ਆਪਣੇ ਦੁਆਰਾ ਰੱਖਿਆ ਹੋਇਆ ਨੀਂਹ ਪੱਥਰ ਜਿਹੜਾ 2 ਸਾਲ ਪਹਿਲਾਂ ਰੱਖਿਆ ਸੀ, ਜਿਹਦੇ ਉੱਤੇ ਲਿਖਿਆ ਗਿਆ ਸੀ ਕਿ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ punjab, ਔਰ ਗੋਗੀ ਸਾਹਿਬ ਐਮਐਲਏ ਵੈਸਟ ਤੋਂ ਦੇ ਕਰ ਕਮਲਾਂ ਦੇ ਨਾਲ 650 ਕਰੋੜ ਰੁਪਏ ਦਾ ਬੁੱਢਾ ਦਰਿਆ ਸਾਫ਼ ਕਰਨ ਦਾ ਨੀਂਹ ਪੱਥਰ ਰੱਖਿਆ ਗਿਆ। ਉਹ ਇੰਨੇ ਮਜਬੂਰ ਹੋ ਗਏ ਕਿ ਉਹਨਾਂ ਨੂੰ ਆਪਣਾ ਨੀਂਹ ਪੱਥਰ ਆਪਣੇ ਹੱਥੀਂ ਲਾਇਆ, ਆਪ ਹੀ ਛੈਣੀ ਹਥੌੜੇ ਦੇ ਨਾਲ ਤੋੜਨਾ ਪਿਆ। ਮੈਂ ਉਹਨਾਂ ਨੂੰ, ਉਹਨਾਂ ਦੇ ਸਾਹਸੀ ਕਦਮ ਨੂੰ ਬਹੁਤ ਐਪਰੀਸ਼ੀਏਟ ਕਰਦਾ ਔਰ ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਐਸੇ ਜਿੰਨੇ ਵੀ ਨੀਂਹ ਪੱਥਰ ਲੁਧਿਆਣੇ punjab ਦੇ ਵਿੱਚ ਲੱਗੇ ਨੇ, ਔਰ ਉਹਨਾਂ ਦੇ ਨਾਲ ਨਾਲ ਬਾਕੀ ਸਾਰੇ ਐਮਐਲਏ ਨੂੰ ਵੀ ਅਪੀਲ ਕਰਦਾ ਕਿ ਆਪਣੀ ਮਰੀ ਹੋਈ ਜ਼ਮੀਰ ਜਿਹੜੀ ਹੈ ਉਹਨੂੰ ਜਗਾਓ। ਔਰ ਐਸੇ ਜਿੰਨੇ ਪੱਥਰ ਨੇ ਜਿਹੜੇ ਖਾਲੀ ਪੱਥਰ ਹੀ ਰਹਿ ਗਏ, ਨੀਂਹ ਪੱਥਰ ਰਹਿ ਗਏ ਔਰ ਉਹਦਾ ਕੰਮ ਕੋਈ ਨਹੀਂ ਹੋਇਆ, ਉਹ ਆਪਾਂ ਤੁਹਾਡੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਹਾਡੇ ਤੋਂ ਅੱਗੇ ਛੈਣੀ ਹਥੌੜਾ ਫੜ ਕੇ ਤੋੜਨ ਨੂੰ ਤਿਆਰ ਬੈਠੇ ਹਾਂ। ਜਿਹੜੀ ਗੱਲ ਗੋਗੀ ਸਾਹਿਬ ਨੇ ਗੱਲ ਕਰੀ ਕਿ ਜੀ 650 ਕਰੋੜ ਰੁਪਈਏ ਦਾ ਨਾਲੇ ਦਾ ਪ੍ਰੋਜੈਕਟ ਸੀ, 590 ਕਰੋੜ ਰੁਪਈਆ ਉਹਦਾ 90% ਪੇਮੈਂਟ ਜਿਹੜੀ ਦੇ ਦਿੱਤੀ ਗਈ ਔਰ ਅਫਸਰ ਸਾਡੀ ਗੱਲ ਨਹੀਂ ਸੁਣਦੇ, ਐਸੇ ਉਹਨਾਂ ਨੇ ਆਰੋਪ ਲਗਾਏ ਨੇ। ਔਰ ਦੂਜੇ ਪਾਸਿਓਂ ਆਰੋਪ ਲੱਗ ਰਹੇ ਨੇ ਕਿ ਕੋਈ ਕਮਿਸ਼ਨ ਦਾ ਰੌਲਾ ਸੀਗਾ ਕਿ ਜੀ ਇਹ ਕਮਿਸ਼ਨ ਦਾ ਕਰਕੇ ਇੱਦਾਂ ਕੀਤਾ, ਉੱਦਾਂ ਕੀਤਾ। ਮੈਂ ਕਹਿੰਦਾ ਧੂੰਆਂ ਉੱਠਿਆ, ਅੱਗ ਲੱਗੀ ਤੇ ਉੱਠਿਆ। ਜੇ ਅੱਗ ਲੱਗੀ ਤੇ ਧੂੰਆਂ ਉੱਠਿਆ, ਮੈਂ ਸਾਰੇ ਹੀ ਆਮ ਘਰਾਂ ਦੇ ਜਿਹੜੇ ਕਾਕੇ ਸੀ, ਜਿਹੜੇ ਅੱਜ ਖਾਸ ਘਰਾਂ ਦੇ ਕਾਕੇ ਹੋ ਗਏ ਨੇ 92 ਐਮਐਲਏ, ਉਹਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਫਰੰਟ ਤੇ ਆ ਕੇ ਇਹ ਗੱਲ ਨੂੰ ਸਪਸ਼ਟੀਕਰਨ ਦਿਓ ਕਿ ਗੱਲਾਂ ਤੇ ਦੋ ਹੀ ਨੇ। ਜਾਂ ਤਾਂ ਤੁਹਾਨੂੰ ਮੰਨਣਾ ਪਏਗਾ ਕਿ ਤੁਹਾਡੀ ਸਰਕਾਰ ਦੇ ਵਿੱਚ ਜਿਹੜਾ ਤੁਹਾਡਾ ਆਮ ਆਦਮੀ ਦਾ ਆਮ ਐਮਐਲਏ ਸਾਹਿਬ ਨੇ ਜਿਹੜੇ, ਉਹ ਮਜਬੂਰ ਹੋ ਕੇ ਆਪਣੇ ਹੱਥੀਂ ਆਪਣੇ ਨੀਂਹ ਪੱਥਰ ਪੱਟ ਰਹੇ ਨੇ।
ਕਿਤੇ ਨਾ ਕਿਤੇ ਪੋਲ ਖੁੱਲ ਰਹੀ ਹੈ।
ਕਿਤੇ ਨਾ ਕਿਤੇ ਪੋਲ ਖੁੱਲ ਰਹੀ ਜੀ। ਅਸੀਂ ਇਹੀ ਉੱਥੇ ਦੱਸ ਕੇ ਆਏ ਹਾਂ ਕਿ ਗੋਗੀ ਜੀ ਦਾ ਧੰਨਵਾਦ ਬਹੁਤ ਬਹੁਤ ਜੋ ਉਹਨਾਂ ਨੇ punjab ਸਰਕਾਰ ਦੀ ਪੋਲ ਖੋਲੀ। ਮੈਂ ਆਪਣੀ ਪੁਰਾਣੀ ਗੱਲ ਤੇ ਨਾ, ਦੋ ਗੱਲਾਂ ਨੇ, ਜਾਂ ਤਾਂ ਤੁਹਾਡੀ ਸੁਣਵਾਈ ਹੈ ਨਹੀਂ ਜਾਂ ਫਿਰ ਕੋਈ ਕਮਿਸ਼ਨ ਦਾ ਰੌਲਾ। ਇਹ ਫਰੰਟ ਤੇ ਆ ਕੇ ਸਾਰੇ ਐਮਐਲਏ ਸਾਹਿਬ ਲੁਧਿਆਣਾ ਨੂੰ ਬੇਨਤੀ ਕਿ ਫਰੰਟ ਤੇ ਆ ਕੇ ਇਹਨੂੰ ਸਪਸ਼ਟੀਕਰਨ ਦਿਓ, ਤਾਂ ਜੋ ਜਿਹੜਾ ਲੋਕਾਂ ਦਾ ਪੈਸਾ ਹੈ ਕਿਸੇ ਨੇ ਜੇਬ ਚੋਂ ਨਹੀਂ ਲਾਇਆ। ਦੇਖੋ, 590 ਕਰੋੜ ਰੁਪਈਆ ਬਹੁਤ ਹੁੰਦਾ ਹੈ। 590 ਕਰੋੜ ਰੁਪਇਆ ਸਾਡਾ ਲੋਕਾਂ ਦਾ ਜਿਹੜਾ ਵਾ ਤੁਸੀਂ ਨਾਲੇ ਦੇ ਵਿੱਚ ਬਹਾਤਾ ਔਰ ਨਾਲਾ ਉੱਥੇ ਦਾ ਉੱਥੇ ਹੀ ਹੈ। ਸਾਡੀ ਬਦਕਿਸਮਤੀ ਹੈ ਪੰਜਾਬੀਆਂ ਦੀ, ਭੋਲੇ ਭਾਲੇ ਪੰਜਾਬੀਆਂ ਦੀ, ਕਿ ਜਿਹੜੇ ਇਹ ਚੁਟਕਲਿਆਂ ਵਾਲੀ ਸਰਕਾਰ ਦੀਆਂ ਗੱਲਾਂ ਦੇ ਵਿੱਚ ਆ ਕੇ ਇਹਨਾਂ ਨੂੰ 92 ਐਮਐਲਏ ਦੇ ਗਏ।
ਮੈਂ ਧੰਨਵਾਦ ਕਰਦਾ ਲੁਧਿਆਣਾ ਲਾਈਵ ਦੇਖ ਰਹੇ ਸਾਰੇ ਦਰਸ਼ਕਾਂ ਦਾ ਔਰ ਤੁਹਾਡੀ ਪੂਰੀ ਟੀਮ ਦਾ, ਤਾਂ ਕਿ ਤੁਸੀਂ ਜਨ ਜਨ ਤੱਕ ਜਿਹੜੀ ਆਵਾਜ਼, ਸੱਚਾਈ ਦੀ ਆਵਾਜ਼ ਪਹੁੰਚਾਉਂਦੇ ਹੋ। ਤੁਹਾਡਾ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ। ਕੱਲ ਦਾ ਜਿਹੜਾ ਇਹ ਐਪੀਸੋਡ ਹੋਇਆ, ਜਿਹਦੇ 'ਚ ਵਿਧਾਇਕ ਸਾਹਿਬ ਨੇ, ਮਾਨਯੋਗ ਗੁਰਪ੍ਰੀਤ ਗੋਗੀ ਸਾਹਿਬ ਨੇ ਆਪਣਾ ਨੀਂਹ ਪੱਥਰ ਤੋੜਿਆ, ਉਹਦੇ ਵਿੱਚ ਇਹ ਗੱਲ ਪ੍ਰਮਾਣਿਤ ਹੋ ਗਈ ਹੈ। ਅਸੀਂ ਲੋਕ ਪਹਿਲੇ ਹੀ ਕਹਿੰਦੇ ਸੀ ਪੰਜਾਬ ਦੇ ਵਿੱਚ ਵੱਡੇ ਸਤਰ ਦੇ ਉੱਤੇ ਭ੍ਰਸ਼ਟਾਚਾਰ ਹੋ ਰਿਹਾ, ਪਰ ਕੱਲ ਦੇ ਐਪੀਸੋਡ ਤੇ ਵਿਧਾਇਕ ਸਾਹਿਬ ਨੇ ਮੋਹਰ ਲਾ ਦਿੱਤੀ ਗਈ ਹੈ ਵੀ ਪੰਜਾਬ ਦੇ ਵਿੱਚ ਭ੍ਰਸ਼ਟਾਚਾਰ ਚਰਮ ਸੀਮਾ ਤੇ ਹੈ। ਔਰ ਇਹਦੇ ਨਾਲ ਨਾਲ ਹੀ ਵਿਧਾਇਕ ਸਾਹਿਬ ਨੇ ਆਪਣੀ ਲਾਈਵ ਦੇ ਵਿੱਚ ਕਿਹਾ ਵੀ ਮੈਂ ਬਹੁਤ ਜ਼ਿਆਦਾ ਨਾਮੋਸ਼ ਹੋ ਕੇ ਵੀ ਮੈਂ ਇਹ ਪੱਥਰ ਜਿਹੜੇ ਤੋੜ ਰਿਹਾ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਵਿਧਾਇਕ ਸਾਹਿਬ ਆਦਰਨੀय ਗੁਰਪ੍ਰੀਤ ਗੋਗੀ ਸਾਹਿਬ ਵੀ ਉਹ ਇਕੱਲੇ ਹੀ ਨਮੋਸ਼ ਨਹੀਂ ਹੈਗੇ, ਅੱਜ ਉਹ ਬੰਦਾ, ਹਰ ਬੰਦਾ ਨਮੋਸ਼ ਹੈ ਸਾਹਿਬ, ਜਿਨ੍ਹਾਂ ਨੇ 2022 ਦੇ ਵਿੱਚ ਝਾੜੂ ਵਾਲਿਆਂ ਨੂੰ, ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ, ਬਦਲਾਵ ਦੇ ਕਾਰਨ ਇਹਨਾਂ ਨੂੰ ਵੋਟ ਪਾ ਕੇ ਕਾਮਯਾਬ ਕਰਕੇ ਇਹਨਾਂ ਨੂੰ ਇਸ ਕੁਰਸੀ ਤੇ ਬਿਠਾਇਆ ਸੀ। ਅੱਜ ਉਹ ਆਪਣੇ ਮੂੰਹੋਂ ਮੰਨ ਰਹੇ ਆ ਵੀ ਪੋਲਿਊਸ਼ਨ ਬੋਰਡ ਵਾਲੇ ਉਹਨਾਂ ਦੀ ਗੱਲ ਨਹੀਂ ਸੁਣਦੇ, ਉਹ ਮੂੰਹੋਂ ਮੰਨਦੇ ਆ ਸੀਵਰੇਜ ਬੋਰਡ ਵਾਲੇ ਉਹਨਾਂ ਦੀ ਗੱਲ ਨਹੀਂ ਸੁਣਦੇ, ਉਹ ਮੂੰਹੋਂ ਮੰਨਦੇ ਆ ਵੀ ਕਾਰਪੋਰੇਸ਼ਨ ਵਾਲੇ ਉਹਨਾਂ ਦੀ ਗੱਲ ਨਹੀਂ ਸੁਣਦੇ। ਇਸ ਤਰੀਕੇ ਜੇ ਇੱਕ ਜਨਤਾ ਦਾ ਪ੍ਰਤੀਨਿਧੀ ਦੀ ਗੱਲ ਨਹੀਂ ਸੁਣਦੀ ਤੇ ਆਮ ਜਨਤਾ ਕਿੱਥੇ ਸਟੈਂਡ ਕਰਦੀ ਹੈ ਸਾਹਿਬ? ਤੁਸੀਂ ਇਹ ਦੇਖੋ, ਮੈਂ ਵਿਧਾਇਕ ਸਾਹਿਬ ਨੂੰ ਫਿਰ ਬੇਨਤੀ ਕਰਦਾ ਚਾਹੁੰਦਾ, ਵਿਧਾਇਕ ਸਾਹਿਬ ਤੁਸੀਂ ਇਕੱਲੇ ਨਮੋਸ਼ ਨਹੀਂ ਹੈਗੇ, ਅੱਜ ਉਹ ਹਰ ਮਾਂ ਨਮੋਸ਼ ਹੈ ਸਾਹਿਬ, ਜਿਹਦੇ ਕਰਕੇ ਨਸ਼ੇ ਕਰਕੇ ਉਹਨਾਂ ਦਾ ਬੱਚਾ ਮਰ ਰਿਹਾ ਔਰ ਉਹਨਾਂ ਨੂੰ ਤੁਹਾਡੇ ਤੋਂ ਆਸ ਸੀ ਵੀ ਤੁਸੀਂ ਨਸ਼ਾ ਖਤਮ ਕਰੋਗੇ ਪੰਜਾਬ ਦੇ ਵਿੱਚ। ਅੱਜ ਉਹ ਬੰਦਾ, ਹਰ ਪੰਜਾਬੀ ਨਮੋਸ਼ ਹੈ ਜਿਹੜਾ ਸੋਚਦਾ ਸੀ ਵੀ ਬਦਲਾਵ ਆਏਗਾ, ਪੰਜਾਬ ਦੇ ਵਿੱਚੋਂ ਭ੍ਰਸ਼ਟਾਚਾਰ ਖਤਮ ਹੋ ਜਾਏਗਾ ਸਾਹਿਬ। ਆ ਨਾਲ ਹੀ ਹਲਕਾ ਵੈਸਟ ਦੀ ਤਹਿਸੀਲ ਹੈ ਸਾਹਿਬ, ਤੁਸੀਂ ਦੇਖੋ ਜੇ ਅੱਜ ਤੁਸੀਂ ਰਜਿਸਟਰੀ ਕਰਾਉਣੀ ਹੈ ਤਾਂ NOC ਚਾਹੀਦੀ ਹੈ, ਜੇ NOC ਹੈ ਨਹੀਂ ਤਾਂ ਸਾਹਿਬ ਕਹਿੰਦੇ ਭਾਈ 30 ਤੋਂ 50 ਹਜ਼ਾਰ ਰੁਪਈਆ ਰਿਸ਼ਵਤ ਦਿਓ ਤਾਂ ਰਜਿਸਟਰੀ ਕਰਾ ਲਓ। ਹਰ ਉਹ ਪ੍ਰੋਪਰਟੀ ਨਾਲ ਜੁੜਿਆ ਵਿਵਸਾਈ ਨਮੋਸ਼ ਹੈ ਸਾਹਿਬ, ਜਿਨ੍ਹਾਂ ਨੇ 2022 ਦੇ ਵਿੱਚ ਤੁਹਾਨੂੰ ਕਾਮਯਾਬ ਕੀਤਾ।
ਜਨਤਾ ਨੂੰ ਕੀ ਮੈਸੇਜ ਦੇਣਾ?
ਹਰ ਉਹ ਦੁਕਾਨਦਾਰ, ਹਰ ਉਹ ਇੰਡਸਟਰੀਲਿਸਟ ਉਹ ਨਮੋਸ਼ ਹੈ ਸਾਹਿਬ, ਜਿਹਨੂੰ ਫਰੋਤੀ ਵਾਸਤੇ ਫੋਨ ਆ ਰਹੇ ਹੈ, ਗੈਂਗਸਟਰਵਾਦ ਵੱਧ ਰਿਹਾ। ਅੱਜ ਦੀ ਘਟਨਾ ਸਾਹਿਬ, ਅੰਮ੍ਰਿਤਸਰ ਦੇ ਵਿੱਚ NRI ਪਰਿਵਾਰ ਨੂੰ ਗੋਲੀਆਂ ਨਾਲ ਘਰ ਦੇ ਅੰਦਰ ਵੜ ਕੇ ਉਹਨਾਂ ਨੇ ਗੋਲੀਆਂ ਨਾਲ ਉਡਾ ਦਿੱਤਾ। ਲਾਅ ਐਂਡ ਆਰਡਰ ਖਤਮ ਹੋ ਚੁੱਕਾ ਪੰਜਾਬ ਦੇ ਵਿੱਚ। ਹਰ ਪੰਜਾਬੀ ਨਮੋਸ਼ ਹੈ ਸਾਹਿਬ, ਇਕੱਲੇ ਵਿਧਾਇਕ ਗੁਰਪ੍ਰੀਤ ਗੋਗੀ ਸਾਹਿਬ ਨਮੋਸ਼ ਨਹੀਂ ਹੈਗੇ, ਪੂਰੇ ਪੰਜਾਬੀ ਨਮੋਸ਼ ਹੈ।